ਪਿਆਰੇ ਦੋਸਤੋ, 5 ਅਤੇ 6 ਵੇਰੀਏਬਲ ਕੇ-ਮੈਪ ਮਿਨੀਮਾਈਜੇਸ਼ਨ ਤੇ ਇਸ ਲੈਕਚਰ ਵਿੱਚ ਤੁਹਾਡਾ ਸਵਾਗਤ ਹੈ। ਪਿਛਲੇ ਲੈਕਚਰਾਂ ਵਿੱਚ ਅਸੀਂ 3 ਅਤੇ 4 ਵੇਰੀਏਬਲਾਂ ਲਈ ਕੇ-ਮੈਪਸ ਦੀ ਵਰਤੋਂ ਕਰਕੇ ਲੌਜਿਕ ਐਕਸਪ੍ਰੈਸ਼ਨਸ ਨੂੰ ਸਰਲ ਬਣਾਉਣਾ ਸਿੱਖਿਆ ਹੈ। ਅਸੀਂ ਦੇਖਿਆ ਕਿ ਕੇ-ਮੈਪ ਸਾਨੂੰ SOP ਅਤੇ POS ਦੋਨਾਂ ਰੂਪਾਂ ਵਿੱਚ ਸਰਲ ਅਤੇ ਵਧੇਰੇ ਪ੍ਰਭਾਵਸ਼ਾਲੀ ਐਕਸਪ੍ਰੈਸ਼ਨਸ ਬਣਾਉਣ ਲਈ 1 ਜਾਂ ਜ਼ੀਰੋਜ਼ ਵਾਲੇ ਨਾਲ ਲੱਗਦੇ ਸੈੱਲਾਂ ਭਾਵ ਐਡਜੇਸੈਂਟ ਸੈੱਲਸ ਦਾ ਗਰੁੱਪ ਬਣਾਉਣ ਵਿੱਚ ਸਹਾਇਤਾ ਕਰਦਾ ਹੈ। ਹੁਣ ਤੁਸੀਂ ਸ਼ਾਇਦ ਸੋਚ ਰਹੇ ਹੋਵੋਗੇ ਕਿ ਸਾਨੂੰ 5 ਅਤੇ 6 ਵੇਰੀਏਬਲ ਕੇ-ਮੈਪਸ ਦੀ ਕਿਉਂ ਲੋੜ ਹੈ। ਅਸੀਂ ਜਿਵੇਂ-ਜਿਵੇਂ ਵਧੇਰੇ ਕਠਿਨ ਡਿਜੀਟਲ ਸਿਸਟਮਾਂ ਨਾਲ ਕੰਮ ਕਰਦੇ ਹਾਂ, ਅਜਿਹੀਆਂ ਸਥਿਤੀਆਂ ਆਉਂਦੀਆਂ ਹਨ ਜਿੱਥੇ ਸਾਡੇ ਕੋਲ ਜ਼ਿਆਦਾ ਇਨਪੁਟਸ ਹੁੰਦੀਆਂ ਹਨ। ਉਦਾਹਰਣ ਲਈ, ਇੱਕ ਸਰਕਿਟ ਵਿੱਚ ਸਾਡੇ ਕੋਲ ਵੱਖ-ਵੱਖ ਸਥਿਤੀਆਂ ਜਾਂ ਸਿਗਨਲਾਂ ਨੂੰ ਦਰਸਾਉਣ ਵਾਲੇ 5 ਜਾਂ 6 ਇਨਪੁਟ ਹੋ ਸਕਦੇ ਹਨ। ਅਜਿਹੇ ਸਰਕਿਟਾਂ ਨੂੰ ਸਰਲ ਬਣਾਉਣਾ ਬਹੁਤ ਜ਼ਰੂਰੀ ਹੁੰਦਾ ਹੈ, ਕਿਉਂਕਿ ਇਸ ਨਾਲ ਸਾਡੇ ਸਿਸਟਮ ਤੇਜ਼ ਅਤੇ ਜ਼ਿਆਦਾ ਪ੍ਰਭਾਵਸ਼ਾਲੀ ਬਣਦੇ ਹਨ। ਇਸ ਲੈਕਚਰ ਵਿੱਚ ਅਸੀਂ ਸਿੱਖਾਂਗੇ ਕਿ ਕੇ-ਮੈਪ ਮਿਨੀਮਾਈਜੇਸ਼ਨ ਦੇ ਸਿਧਾਂਤਾਂ ਨੂੰ ਕਿਵੇਂ 5 ਅਤੇ 6 ਵੇਰੀਏਬਲਾਂ ਤੱਕ ਵਧਾਇਆ ਜਾ ਸਕਦਾ ਹੈ। ਹਾਲਾਂਕਿ ਮੂਲ ਨਿਯਮ ਉਹੀ ਰਹਿੰਦੇ ਹਨ ਜੋ ਅਸੀਂ ਪਹਿਲਾਂ ਸਿੱਖੇ ਹਨ, ਪਰ ਜ਼ਿਆਦਾ ਵੇਰੀਏਬਲਾਂ ਲਈ ਕੇ-ਮੈਪ ਦੀ ਵਰਤੋਂ ਕਰਨ ਦੇ ਤਰੀਕੇ ਵਿੱਚ ਕੁਝ ਅੰਤਰ ਹਨ। ਇਸ ਲੈਕਚਰ ਦੇ ਅੰਤ ਤੱਕ ਤੁਸੀਂ ਭਰੋਸੇ ਨਾਲ 5 ਅਤੇ 6 ਵੇਰੀਏਬਲ ਲੌਜਿਕ ਐਕਸਪ੍ਰੈਸ਼ਨਸ ਨੂੰ ਮਿਨੀਮਾਈਜ਼ ਕਰਨ ਦੇ ਯੋਗ ਹੋਵੋਗੇ। ਇਸ ਲਈ ਆਓ ਸ਼ੁਰੂਆਤ ਕਰੀਏ ਅਤੇ ਕੇ-ਮੈਪਸ ਦੀ ਸਾਡੀ ਸਮਝ ਨੂੰ ਅਗਲੇ ਪੱਧਰ ਤੱਕ ਲੈ ਕੇ ਚੱਲੀਏ। ਹੁਣ ਜਦੋਂ ਅਸੀਂ 5 ਅਤੇ 6 ਵੇਰੀਏਬਲ ਕੇ-ਮੈਪ ਦੀ ਲੋੜ ਨੂੰ ਸਮਝਦੇ ਹਾਂ, ਆਓ ਇਹਨਾਂ ਦੀ ਬਣਤਰ ਬਾਰੇ ਗੱਲ ਕਰੀਏ। 5 ਵੇਰੀਏਬਲ ਕੇ-ਮੈਪ ਲਈ ਸਾਨੂੰ ਕੁੱਲ 2 ਰੇਜ਼ ਟੂ ਪਾਵਰ 5 ਯਾਨੀ ਕਿ 32 ਸੈੱਲਾਂ ਨੂੰ ਦਰਸਾਉਣ ਦੀ ਲੋੜ ਹੁੰਦੀ ਹੈ, ਕਿਉਂਕਿ ਸਿਰਫ ਇੱਕ 2D ਕੇ-ਮੈਪ ਵਿੱਚ ਸਾਰੇ 32 ਸੈੱਲਾਂ ਨੂੰ ਦਰਸਾਉਣਾ ਸੰਭਵ ਨਹੀਂ ਹੈ। ਇਸ ਲਈ ਅਸੀਂ ਦੋ ਵੱਖਰੇ ਕੇ-ਮੈਪਸ ਦੀ ਵਰਤੋਂ ਕਰਦੇ ਹਾਂ। ਹਰੇਕ ਵਿੱਚ 16 ਸੈੱਲਸ ਹੁੰਦੇ ਹਨ, ਜਿਵੇਂ ਕਿ ਸਕਰੀਨ ਉੱਪਰ ਚਿੱਤਰ ਵਿੱਚ ਦਿਖਾਇਆ ਗਿਆ ਹੈ। ਇਸ ਚਿੱਤਰ ਵਿੱਚ ਪੰਜ ਵੇਰੀਏਬਲਾਂ ਨੂੰ A, B, C, D ਅਤੇ E ਦਾ ਨਾਮ ਦਿੱਤਾ ਗਿਆ ਹੈ। ਇਸ ਵਿੱਚ A ਸਭ ਤੋਂ ਮਹੱਤਵਪੂਰਨ ਵੇਰੀਏਬਲ ਹੈ। ਇਹ ਦੋ ਕੇ-ਮੈਪ ਪੰਜਵੇਂ ਵੇਰੀਏਬਲ A ਦੇ ਦੋ ਸੰਭਾਵਿਤ ਮੁੱਲਾਂ ਨੂੰ ਦਰਸਾਉਂਦੇ ਹਨ। ਇਸ ਲਈ ਇੱਕ ਮੈਪ A 0 ਨੂੰ ਦਰਸਾਉਂਦਾ ਹੈ ਅਤੇ ਦੂਜਾ ਮੈਪ A 1 ਨੂੰ। ਹਰੇਕ ਕੇ-ਮੈਪ ਦੀਆਂ ਕਤਾਰਾਂ ਭਾਵ ਰੋਜ਼ ਅਤੇ ਕਾਲਮ ਬਾਕੀ ਚਾਰ ਵੇਰੀਏਬਲਾਂ B, C, D ਅਤੇ E ਨੂੰ ਦਰਸਾਉਂਦੇ ਹਨ, ਜੋ ਕਿ ਚਾਰ ਵੇਰੀਏਬਲ ਕੇ-ਮੈਪ ਦੇ ਸਮਾਨ ਗ੍ਰੇ ਕੋਡ ਪੈਟਰਨ ਵਿੱਚ ਲਿਖੇ ਹੋਏ ਹਨ। ਇਸ ਨਾਲ ਇਹ ਯਕੀਨੀ ਬਣਦਾ ਹੈ ਕਿ ਨਾਲ ਲੱਗਦੇ ਸੈੱਲਾਂ ਭਾਵ ਐਡਜੇਸੈਂਟ ਸੈੱਲਸ ਵਿੱਚ ਕੇਵਲ ਇੱਕ ਵੇਰੀਏਬਲ ਦੇ ਮੁੱਲ ਦਾ ਫਰਕ ਹੁੰਦਾ ਹੈ।
ਇਹਨਾਂ ਦੋਵੇਂ ਕੇ ਮੈਪਾਂ ਨੂੰ ਇੱਕ ਦੂਜੇ ਦੇ ਉੱਪਰ ਲਗਾਈਆਂ ਗਈਆਂ ਪਰਤਾਂ ਵਾਂਗ ਸੋਚੋ। ਨਾਲ ਲੱਗਦੇ ਸੈੱਲ ਸਿਰਫ ਇੱਕ ਮੈਪ ਦੇ ਅੰਦਰ ਹੀ ਨਹੀਂ, ਬਲਕਿ ਦੋਵੇਂ ਮੈਪਾਂ ਦੇ ਵਿਚਕਾਰ ਵੀ ਹੁੰਦੇ ਹਨ। ਇਸ ਦਾ ਮਤਲਬ ਹੈ ਕਿ ਉੱਪਰ ਵਾਲੇ ਮੈਪ ਦੇ ਸੈੱਲ ਹੇਠਾਂ ਵਾਲੇ ਮੈਪ ਦੇ ਸੰਬੰਧਿਤ ਸੈੱਲਾਂ ਦੇ ਨਾਲ ਗਰੁੱਪ ਕੀਤੇ ਜਾ ਸਕਦੇ ਹਨ। ਉਦਾਹਰਣ ਵਜੋਂ, ਚੌਥੇ ਅਤੇ 20ਵੇਂ ਸੈੱਲਾਂ ਨੂੰ ਗਰੁੱਪ ਕੀਤਾ ਜਾ ਸਕਦਾ ਹੈ ਕਿਉਂਕਿ ਇਹ ਦੋਵੇਂ ਮੈਪਾਂ ਵਿੱਚ ਐਡਜੈਸੈਂਟ ਹਨ। ਪੰਜ ਵੇਰੀਏਬਲ ਕੇ ਮੈਪ ਵਿੱਚ ਵੀ ਸਰਲੀਕਰਨ ਪ੍ਰਕਿਰਿਆ ਵਿੱਚ ਸਾਡਾ ਮਕਸਦ ਬੂਲੀਅਨ ਐਕਸਪ੍ਰੈਸ਼ਨ ਨੂੰ ਸਰਲ ਬਣਾਉਣ ਲਈ ਐਡਜੈਸੈਂਟ ਸੈੱਲਸ ਵਾਲੇ ਵਨਸ ਜਾਂ ਜ਼ੀਰੋ ਨੂੰ ਗਰੁੱਪ ਕਰਨਾ ਹੁੰਦਾ ਹੈ। ਇਹ ਪ੍ਰਕਿਰਿਆ ਤਿੰਨ ਅਤੇ ਚਾਰ ਵੇਰੀਏਬਲਾਂ ਵਾਲੇ ਕੇ ਮੈਪਸ ਵਾਂਗ ਹੀ ਹੈ, ਪਰ ਇਸ ਵਿੱਚ ਵੱਡੇ ਆਕਾਰ ਕਾਰਨ ਕੁਝ ਹੋਰ ਮੁੱਦੇ ਸ਼ਾਮਲ ਹੋ ਜਾਂਦੇ ਹਨ। ਸਾਨੂੰ ਹਮੇਸ਼ਾ ਅਜਿਹੇ ਗਰੁੱਪ ਬਣਾਉਣੇ ਹੁੰਦੇ ਹਨ ਜੋ 2 ਦੀ ਘਾਤ ਵਿੱਚ ਹੁੰਦੇ ਹਨ, ਜਿਵੇਂ ਕਿ 1, 2, 4, 8, 16 ਆਦਿ, ਅਤੇ ਗਰੁੱਪਾਂ ਨੂੰ ਜਿੰਨਾ ਸੰਭਵ ਹੋ ਸਕੇ ਵੱਡਾ ਬਣਾਉਣਾ ਹੁੰਦਾ ਹੈ। Don't care terms ਦਾ ਵੀ ਇਸਤੇਮਾਲ ਕੀਤਾ ਜਾ ਸਕਦਾ ਹੈ ਜੇ ਉਹ ਐਕਸਪ੍ਰੈਸ਼ਨ ਨੂੰ ਸਰਲ ਬਣਾਉਣ ਵਿੱਚ ਮਦਦ ਕਰਦੇ ਹਨ। ਗਰੁੱਪ ਬਣਾਉਣ ਤੋਂ ਬਾਅਦ ਅਸੀਂ ਸਰਲ ਕੀਤੀ ਗਈ ਐਕਸਪ੍ਰੈਸ਼ਨ ਨੂੰ ਲਿਖਦੇ ਹਾਂ। ਹਰ ਗਰੁੱਪ ਇੱਕ ਟਰਮ ਨੂੰ ਦਰਸਾਉਂਦਾ ਹੈ, ਜਿਸ ਵਿੱਚ ਪੂਰੇ ਗਰੁੱਪ ਲਈ ਨਾਮ ਬਦਲਣ ਵਾਲੇ ਵੇਰੀਏਬਲ ਨੂੰ ਸ਼ਾਮਿਲ ਕੀਤਾ ਜਾਂਦਾ ਹੈ। ਆਓ ਹੁਣ ਪੰਜ ਵੇਰੀਏਬਲ ਕੇ ਮੈਪ ਦੀ ਵਰਤੋਂ ਕਰਦੇ ਹੋਏ ਸਕਰੀਨ ਉੱਪਰ ਦਿਖਾਏ ਗਏ SOP Boolean expression ਨੂੰ ਮਿਨੀਮਾਈਜ਼ ਕਰੀਏ। ਦਿੱਤੇ ਹੋਏ ਐਕਸਪ੍ਰੈਸ਼ਨ ਵਿੱਚ ਸਭ ਤੋਂ ਵੱਡਾ ਮਿਨ ਟਰਮ 31 ਹੈ, ਜਿਸ ਨੂੰ ਅਸੀਂ ਘੱਟੋ-ਘੱਟ 5 ਬਿਟਾਂ ਦੇ ਨਾਲ ਦਰਸਾ ਸਕਦੇ ਹਾਂ। ਇਸ ਲਈ ਇਸ ਐਕਸਪ੍ਰੈਸ਼ਨ ਨੂੰ ਹੱਲ ਕਰਨ ਲਈ ਸਾਨੂੰ ਪੰਜ ਵੇਰੀਏਬਲ ਕੇ ਮੈਪ ਦੀ ਵਰਤੋਂ ਕਰਨੀ ਪਵੇਗੀ। ਦਿੱਤੇ ਹੋਏ ਐਕਸਪ੍ਰੈਸ਼ਨ ਲਈ ਕੇ ਮੈਪ ਸਕਰੀਨ ਉੱਪਰ ਦਿਖਾਇਆ ਗਿਆ ਹੈ। ਮਿਨ ਟਰਮਸ ਨੂੰ ਕੇ ਮੈਪ ਉੱਪਰ ਦਰਸਾਉਣ ਤੋਂ ਬਾਅਦ ਅਸੀਂ ਗਰੁੱਪ ਬਣਾਉਣ ਲਈ ਐਡਜੈਸੈਂਟ ਵਨਸ ਦੀ ਜਾਂਚ ਕਰਦੇ ਹਾਂ। ਸੈੱਲ ਨੰਬਰ 0, 4, 8 ਅਤੇ 12 ਵਿੱਚ ਮੌਜੂਦ ਵਨਸ ਨੂੰ ਇੱਕ ਗਰੁੱਪ ਵਿੱਚ ਸ਼ਾਮਿਲ ਕੀਤਾ ਜਾ ਸਕਦਾ ਹੈ, ਜੋ 4 ਦਾ ਗਰੁੱਪ ਬਣਾਉਂਦੇ ਹਨ। ਇਸੇ ਤਰ੍ਹਾਂ ਦੂਜੇ ਮੈਪ ਵਿੱਚ ਮਿਨ ਟਰਮਸ 17, 19, 21 ਅਤੇ 23 ਨੂੰ ਵੀ ਇੱਕ ਹੋਰ 4 ਦਾ ਗਰੁੱਪ ਬਣਾਉਣ ਲਈ ਇਕੱਠਾ ਕੀਤਾ ਜਾ ਸਕਦਾ ਹੈ। ਇਸ ਤੋਂ ਇਲਾਵਾ ਇੱਥੇ ਇੱਕ ਗਰੁੱਪ ਸੰਭਵ ਹੈ ਜੋ ਦੋਨਾਂ ਕੇ ਮੈਪਸ ਵਿੱਚ ਫੈਲਦਾ ਹੈ। ਪਹਿਲੇ ਮੈਪ ਵਿੱਚ ਸੈੱਲਸ 5, 7, 13 ਅਤੇ 15 ਅਤੇ ਦੂਜੇ ਮੈਪ ਵਿੱਚ ਸੰਬੰਧਿਤ ਸੈੱਲ 21, 23, 29 ਅਤੇ 31। ਇਹਨਾਂ ਸੈੱਲਾਂ ਵਿੱਚ ਮੌਜੂਦ ਵਨਸ ਨੂੰ 8 ਵਨਸ ਦੇ ਗਰੁੱਪ ਦੇ ਰੂਪ ਵਿੱਚ ਮੰਨਿਆ ਜਾਂਦਾ ਹੈ ਕਿਉਂਕਿ ਇਹ ਸੈੱਲ ਦੋਵੇਂ ਮੈਪਾਂ ਵਿੱਚ ਐਡਜੈਸੈਂਟ ਹਨ। ਵਨਸ ਦੇ ਵੱਖ-ਵੱਖ ਗਰੁੱਪ ਅਤੇ ਇਹਨਾਂ ਗਰੁੱਪਾਂ ਦੁਆਰਾ ਦਿੱਤੇ ਗਏ ਮਿਨ ਟਰਮ ਸਕਰੀਨ ਉੱਪਰ ਦਰਸਾਏ ਗਏ ਹਨ। ਗਰੁੱਪਾਂ ਨੂੰ ਬਣਾਉਣ ਤੋਂ ਬਾਅਦ ਮਿਨੀਮਾਈਜ਼ਡ ਬੂਲੀਅਨ ਐਕਸਪ੍ਰੈਸ਼ਨ ਪ੍ਰਾਪਤ ਹੁੰਦਾ ਹੈ। ਆਓ ਹੁਣ ਇੱਕ ਪੰਜ ਵੇਰੀਏਬਲ ਕੇ ਮੈਪ ਦੀ ਵਰਤੋਂ ਕਰਦੇ ਹੋਏ ਸਕਰੀਨ ਉੱਪਰ ਦਿਖਾਏ ਗਏ POS Boolean expression ਨੂੰ ਮਿਨੀਮਾਈਜ਼ ਕਰੀਏ। ਦਿੱਤੇ ਗਏ ਐਕਸਪ੍ਰੈਸ਼ਨ ਵਿੱਚ ਮੈਕਸ ਟਰਮਸ ਹਨ, ਜਿੱਥੇ ਹਰ ਮੈਕਸ ਟਰਮ ਨੰਬਰ ਪੰਜ ਵੇਰੀਏਬਲਾਂ ਦੇ ਸੁਮੇਲ ਭਾਵ ਕੰਬੀਨੇਸ਼ਨ ਨੂੰ ਦਰਸਾਉਂਦਾ ਹੈ, ਅਤੇ ਅਸੀਂ ਸਕਰੀਨ ਉੱਪਰ ਦਰਸਾਏ ਅਨੁਸਾਰ ਦਿੱਤੇ ਹੋਏ ਮੈਕਸ ਟਰਮਸ ਨਾਲ ਸੰਬੰਧਿਤ ਸੈੱਲਾਂ ਵਿੱਚ ਜ਼ੀਰੋਜ਼ ਲਿਖਦੇ ਹੋਏ ਕੇ ਮੈਪ ਬਣਾਉਂਦੇ ਹਾਂ।
ਅੱਗੇ ਸਾਨੂੰ ਕੇ ਮੈਪ ਵਿੱਚ ਜ਼ੀਰੋਜ਼ ਦੇ ਗਰੁੱਪਾਂ ਨੂੰ ਲੱਭਣ ਦੀ ਲੋੜ ਹੈ, ਜੋ ਕਿ ਮਿਨੀਮਾਈਜ਼ਡ ਸਮ ਟਰਮਸ ਨੂੰ ਦਰਸਾਉਣਗੇ। ਉਦਾਹਰਣ ਲਈ ਕੇ ਮੈਪ ਵਿੱਚ ਅਸੀਂ ਦੇਖਦੇ ਹਾਂ ਕਿ ਸੈੱਲ 5, 7, 13 ਅਤੇ 15 ਵਿੱਚ 4 ਜ਼ੀਰੋਜ਼ ਦਾ ਇੱਕ ਗਰੁੱਪ ਹੈ। ਇਸੇ ਤਰ੍ਹਾਂ ਅਸੀਂ ਕੇ ਮੈਪ ਵਿੱਚ ਜ਼ੀਰੋਜ਼ ਦੇ ਹੋਰ ਗਰੁੱਪਾਂ ਨੂੰ ਲੱਭਦੇ ਹਾਂ, ਜਿਵੇਂ ਕਿ ਅਸੀਂ ਦੇਖਦੇ ਹਾਂ ਕਿ ਪਹਿਲੇ ਮੈਪ ਵਿੱਚ ਸੈੱਲ 2, 6, 10 ਅਤੇ 14 ਨੂੰ ਦੂਜੇ ਮੈਪ ਵਿੱਚ ਸੈੱਲਸ 18, 22, 26 ਅਤੇ 30 ਨਾਲ ਗਰੁੱਪ ਕਰਕੇ ਅਸੀਂ 8 ਜ਼ੀਰੋਜ਼ ਦਾ ਇੱਕ ਵੱਡਾ ਗਰੁੱਪ ਬਣਾ ਸਕਦੇ ਹਾਂ। ਸਾਰੇ ਗਰੁੱਪ ਬਣਾਉਣ ਤੋਂ ਬਾਅਦ ਅਸੀਂ ਹਰ ਗਰੁੱਪ ਲਈ ਸਮ ਟਰਮ ਲਿਖ ਕੇ ਸਰਲ PO expression ਲਿਖਦੇ ਹਾਂ, ਜਿਸ ਵਿੱਚ ਉਹ ਵੇਰੀਏਬਲ ਸ਼ਾਮਲ ਹੁੰਦੇ ਹਨ ਜੋ ਪੂਰੇ ਗਰੁੱਪ ਲਈ ਸਥਿਰ ਰਹਿੰਦੇ ਹਨ। ਇਸ ਤਰ੍ਹਾਂ ਸਾਨੂੰ ਮਿਨੀਮਾਈਜ਼ਡ ਐਕਸਪ੍ਰੈਸ਼ਨ y a c bar e bar into d bar plus e ਮਿਲਦਾ ਹੈ। ਹੁਣ ਆਓ 6 ਵੇਰੀਏਬਲਸ ਕੇ ਮੈਪਸ ਬਾਰੇ ਸਿੱਖੀਏ। ਇੱਥੇ ਅਸੀਂ ਕੁੱਲ 2 raised to 6 ਭਾਵ 64 ਮਿਨ ਟਰਮਸ ਨੂੰ ਦਰਸਾਉਣਾ ਹੁੰਦਾ ਹੈ। ਕਿਉਂਕਿ ਸਾਰੇ 64 ਸੈੱਲਾਂ ਨੂੰ ਇੱਕ 2D map ਵਿੱਚ ਲਿਖਣਾ ਸੰਭਵ ਨਹੀਂ ਹੈ, ਇਸ ਲਈ ਅਸੀਂ ਇਹਨਾਂ ਨੂੰ ਚਾਰ ਵੱਖ-ਵੱਖ ਕੇ ਮੈਪਸ ਵਿੱਚ ਵੰਡ ਦਿੰਦੇ ਹਾਂ। ਹਰ ਇੱਕ ਕੇ ਮੈਪ ਵਿੱਚ 16 ਸੈੱਲਸ ਹੁੰਦੇ ਹਨ, ਜਿਵੇਂ ਕਿ ਸਕਰੀਨ ਉੱਪਰ ਦਿਖਾਇਆ ਗਿਆ ਹੈ। ਮੰਨ ਲਓ ਕਿ 6 ਵੇਰੀਏਬਲਾਂ ਦੇ ਨਾਮ A, B, C, D, E ਅਤੇ F ਹਨ, ਜਿੱਥੇ A ਅਤੇ B ਦੋ ਸਭ ਤੋਂ ਮਹੱਤਵਪੂਰਨ ਵੇਰੀਏਬਲ ਹਨ। ਇਹ ਚਾਰ ਕੇ ਮੈਪਸ A ਅਤੇ B ਦੇ ਚਾਰ ਸੰਭਾਵਿਤ ਕੰਬੀਨੇਸ਼ਨਸ ਨੂੰ ਦਰਸਾਉਂਦੇ ਹਨ। ਅਸੀਂ ਸਕਰੀਨ ਉੱਪਰ ਦੇਖ ਸਕਦੇ ਹਾਂ ਕਿ ਪਹਿਲਾ ਮੈਪ A 0 ਅਤੇ B 0 ਨੂੰ ਦਰਸਾਉਂਦਾ ਹੈ, ਦੂਜਾ ਮੈਪ A 0 ਅਤੇ B 1 ਨੂੰ ਦਰਸਾਉਂਦਾ ਹੈ, ਤੀਜਾ ਮੈਪ A 1 ਅਤੇ B 0 ਨੂੰ ਦਰਸਾਉਂਦਾ ਹੈ, ਚੌਥਾ ਮੈਪ A 1 ਅਤੇ B 1 ਨੂੰ ਦਰਸਾਉਂਦਾ ਹੈ। ਹਰੇਕ ਚਾਰ ਵੇਰੀਏਬਲ ਕੇ ਮੈਪ ਵਿੱਚ ਰੋਜ਼ ਅਤੇ ਕਾਲਮ ਬਾਕੀ ਵੇਰੀਏਬਲਾਂ C, D, E ਅਤੇ F ਨੂੰ ਦਰਸਾਉਂਦੇ ਹਨ। ਚਾਰ ਕੇ ਮੈਪਸ ਦੇ ਦਰਮਿਆਨ ਨਾਲ ਲੱਗਦੇ ਸੈੱਲਾਂ ਭਾਵ ਐਡਜੇਸੈਂਟ ਸੈੱਲਸ ਦਾ ਫੈਸਲਾ A ਅਤੇ B ਦੇ ਮੁੱਲਾਂ ਤੇ ਆਧਾਰਿਤ ਹੁੰਦਾ ਹੈ। ਉਦਾਹਰਣ ਲਈ ਪਹਿਲਾ ਮੈਪ, ਜਿਸ ਵਿੱਚ A 0 ਅਤੇ B 0 ਹੈ, ਦੂਸਰੇ ਮੈਪ ਜਿਸ ਲਈ A 0 ਅਤੇ B 1 ਹੈ ਨਾਲ ਐਡਜੇਸੈਂਟ ਹੈ। ਇਸ ਲਈ ਇਹਨਾਂ ਮੈਪਾਂ ਦੇ ਅਨੁਸਾਰੀ ਸੈੱਲਾਂ ਨੂੰ ਇਕੱਠੇ ਕੀਤਾ ਜਾ ਸਕਦਾ ਹੈ। ਇਸੇ ਤਰ੍ਹਾਂ ਹੀ ਇਹ ਪਹਿਲਾ ਮੈਪ ਤੀਸਰੇ ਮੈਪ ਨਾਲ ਐਡਜੇਸੈਂਟ ਹੈ। ਹਾਲਾਂਕਿ ਪਹਿਲਾ ਅਤੇ ਚੌਥਾ ਮੈਪ ਜਾਂ ਦੂਸਰਾ ਅਤੇ ਤੀਸਰਾ ਮੈਪ ਗਰੁੱਪ ਨਹੀਂ ਬਣਾ ਸਕਦੇ, ਕਿਉਂਕਿ ਉਹ ਸਿੱਧੇ ਤੌਰ ਤੇ ਐਡਜੇਸੈਂਟ ਨਹੀਂ ਹਨ। ਗਰੁੱਪ ਬਣਾਉਣ ਦੇ ਲਈ ਸੈੱਲ ਸਿਰਫ ਇੱਕ ਕੇ ਮੈਪ ਦੇ ਅੰਦਰ, ਦੋ ਕੇ ਮੈਪ ਦੇ ਵਿਚਕਾਰ ਜਾਂ ਸਾਰੇ ਚਾਰ ਕੇ ਮੈਪਸ ਤੋਂ ਵੀ ਲਏ ਜਾ ਸਕਦੇ ਹਨ, ਜੇਕਰ ਇਹ ਐਡਜੇਸੈਂਟ ਸੈੱਲ ਹੋਣ, ਭਾਵ ਜੇਕਰ ਸੈੱਲ ਸਿਰਫ ਇੱਕ ਵੇਰੀਏਬਲ ਨਾਲ ਵੱਖਰੇ ਹੋਣ। ਜੇਕਰ ਅਸੀਂ ਐਡਜੇਸੈਂਟ ਕੇ ਮੈਪਸ ਨੂੰ ਇੱਕ ਦੂਸਰੇ ਦੇ ਉੱਪਰ ਰੱਖ ਦਈਏ, ਤਾਂ ਉੱਪਰ ਵਾਲੇ ਕੇ ਮੈਪ ਦੇ ਸੈੱਲ ਹੇਠਾਂ ਵਾਲੇ ਕੇ ਮੈਪ ਦੇ ਸੰਬੰਧਿਤ ਸੈੱਲਾਂ ਦੇ ਨਾਲ ਐਡਜੇਸੈਂਟ ਹੁੰਦੇ ਹਨ। ਉਦਾਹਰਣ ਲਈ ਚੌਥੇ ਅਤੇ 20ਵੇਂ ਸੈੱਲ ਨੂੰ ਗਰੁੱਪ ਕੀਤਾ ਜਾ ਸਕਦਾ ਹੈ ਅਤੇ ਇਸੇ ਤਰ੍ਹਾਂ ਹੀ ਚੌਥੇ ਅਤੇ 36ਵੇਂ ਸੈੱਲ ਨੂੰ ਵੀ ਗਰੁੱਪ ਕੀਤਾ ਜਾ ਸਕਦਾ ਹੈ। ਇਸ ਤੋਂ ਇਲਾਵਾ ਚੌਥੇ, 20ਵੇਂ, 36ਵੇਂ ਅਤੇ 52ਵੇਂ ਸੈੱਲਾਂ ਨੂੰ ਇਕੱਠਾ ਕਰਕੇ ਵੀ ਇੱਕ ਗਰੁੱਪ ਬਣਾਇਆ ਜਾ ਸਕਦਾ ਹੈ।
Don't care terms ਦਾ ਇਸਤੇਮਾਲ ਗਰੁੱਪਾਂ ਦੇ ਆਕਾਰ ਨੂੰ ਵੱਡਾ ਕਰਨ ਲਈ ਕੀਤਾ ਜਾ ਸਕਦਾ ਹੈ, ਪਰ ਕੇਵਲ ਉਹਨਾਂ ਮਾਮਲਿਆਂ ਵਿੱਚ ਜਿੱਥੇ ਇਹ don't care terms ਸਰਲੀਕਰਨ ਵਿੱਚ ਯੋਗਦਾਨ ਪਾਉਂਦੇ ਹਨ। ਜਦੋਂ ਗਰੁੱਪ ਬਣ ਜਾਂਦੇ ਹਨ ਤਾਂ ਅਸੀਂ ਸਰਲ ਕੀਤਾ ਹੋਇਆ ਐਕਸਪ੍ਰੈਸ਼ਨ ਭਾਵ ਮਿਨੀਮਾਈਜ਼ਡ ਐਕਸਪ੍ਰੈਸ਼ਨ ਲਿਖਦੇ ਹਾਂ। ਮਿਨੀਮਾਈਜ਼ਡ ਐਕਸਪ੍ਰੈਸ਼ਨ ਵਿੱਚ ਹਰ ਗਰੁੱਪ ਇੱਕ ਟਰਮ ਨੂੰ ਦਰਸਾਉਂਦਾ ਹੈ ਅਤੇ ਇਹਨਾਂ ਟਰਮਾਂ ਨੂੰ ਲਿਖਣ ਲਈ ਉਹ ਵੇਰੀਏਬਲ ਵਰਤੇ ਜਾਂਦੇ ਹਨ ਜੋ ਪੂਰੇ ਗਰੁੱਪ ਲਈ ਸਥਿਰ ਰਹਿੰਦੇ ਹਨ। ਇਸ ਤਰ੍ਹਾਂ ਜਿਹੜੇ ਗਰੁੱਪ ਕਈ ਮੈਪਾਂ ਵਿੱਚ ਫੈਲਦੇ ਹਨ, ਉਹ ਉਹਨਾਂ ਵੇਰੀਏਬਲਾਂ ਨੂੰ ਵਰਤਦੇ ਹਨ ਜੋ ਉਹਨਾਂ ਸਾਰੇ ਕੇ ਮੈਪਸ ਦੇ ਸੰਬੰਧਿਤ ਸੈੱਲਾਂ ਲਈ ਸਥਿਰ ਰਹਿੰਦੇ ਹਨ। ਸ਼ੁਰੂ ਵਿੱਚ 6 ਵੇਰੀਏਬਲ ਕੇ ਮੈਪ ਦੀ ਬਣਤਰ ਥੋੜ੍ਹੀ ਮੁਸ਼ਕਲ ਲੱਗ ਸਕਦੀ ਹੈ, ਪਰ ਨਿਯਮ ਉਹੀ ਹਨ ਜੋ ਅਸੀਂ ਛੋਟੇ ਕੇ ਮੈਪਾਂ ਵਿੱਚ ਪਹਿਲਾਂ ਹੀ ਸਿੱਖੇ ਹਨ। ਅਭਿਆਸ ਨਾਲ ਗਰੁੱਪ ਬਣਾਉਣਾ ਅਤੇ 6 ਵੇਰੀਏਬਲ ਕੇ ਮੈਪਾਂ ਲਈ ਸਰਲ ਕੀਤੀਆਂ ਐਕਸਪ੍ਰੈਸ਼ਨਸ ਨੂੰ ਲਿਖਣਾ ਹੋਰ ਵੀ ਆਸਾਨ ਹੋ ਜਾਂਦਾ ਹੈ। ਆਓ ਹੁਣ 6 ਵੇਰੀਏਬਲ ਕੇ ਮੈਪ ਦੀ ਵਰਤੋਂ ਕਰਕੇ ਸਕਰੀਨ ਉੱਤੇ ਦਿਖਾਏ ਗਏ ਬੂਲੀਅਨ ਐਕਸਪ੍ਰੈਸ਼ਨ ਨੂੰ ਮਿਨੀਮਾਈਜ਼ ਕਰਨ ਦੀ ਇੱਕ ਉਦਾਹਰਣ ਦੇਖੀਏ। ਇਸ ਐਕਸਪ੍ਰੈਸ਼ਨ ਨੂੰ ਕੇ ਮੈਪ ਵਿੱਚ ਦਰਸਾਉਣ ਤੋਂ ਬਾਅਦ ਸਕਰੀਨ ਉੱਪਰ ਦਿਖਾਏ ਅਨੁਸਾਰ ਕੇ ਮੈਪ ਪ੍ਰਾਪਤ ਹੁੰਦੇ ਹਨ। ਮਿਨ ਟਰਮਾਂ ਨੂੰ ਕੇ ਮੈਪ ਵਿੱਚ ਦਰਸਾਉਣ ਤੋਂ ਬਾਅਦ ਅਸੀਂ ਨਾਲ ਲੱਗਦੇ ਵਨਸ ਨੂੰ ਲੱਭ ਕੇ ਗਰੁੱਪ ਬਣਾਉਣ ਦੀ ਪ੍ਰਕਿਰਿਆ ਸ਼ੁਰੂ ਕਰਦੇ ਹਾਂ। ਸਕਰੀਨ ਉੱਪਰ ਅਸੀਂ ਦੇਖ ਸਕਦੇ ਹਾਂ ਕਿ ਪਹਿਲੇ ਅਤੇ ਚੌਥੇ ਕੇ ਮੈਪ ਵਿੱਚ 4 ਵਨਸ ਦੇ ਦੋ ਗਰੁੱਪ ਹਨ। 8 ਵਨਸ ਦੇ ਦੋ ਗਰੁੱਪ ਦੋ ਵੱਖ-ਵੱਖ ਕੇ ਮੈਪਸ ਵਿੱਚ ਫੈਲੇ ਹੋਏ ਹਨ ਅਤੇ 4 ਵਨਸ ਦਾ ਇੱਕ ਗਰੁੱਪ ਸਾਰੇ 4 ਕੇ ਮੈਪਸ ਵਿੱਚ ਫੈਲਿਆ ਹੋਇਆ ਹੈ। ਸਕਰੀਨ ਉੱਪਰ ਅਸੀਂ ਇਹਨਾਂ ਗਰੁੱਪਾਂ ਦੁਆਰਾ ਦਿੱਤੇ ਗਏ ਮਿਨ ਟਰਮ ਵੀ ਦੇਖ ਸਕਦੇ ਹਾਂ। ਸਾਰੇ ਗਰੁੱਪ ਬਣਾਉਣ ਤੋਂ ਬਾਅਦ ਅਸੀਂ ਸਰਲ ਕੀਤਾ ਹੋਇਆ Boolean expression y equal to a bar ce plus b bar ce plus a bar b bar cd plus a b e bar f bar plus c d e f bar ਲਿਖਦੇ ਹਾਂ। ਇਸ ਦੇ ਨਾਲ ਹੀ ਅਸੀਂ ਅੱਜ ਦੇ ਇਸ ਲੈਕਚਰ ਨੂੰ ਇੱਥੇ ਖਤਮ ਕਰਦੇ ਹਾਂ। ਅਸੀਂ ਸਿੱਖਿਆ ਹੈ ਕਿ ਕਿਵੇਂ 5 ਅਤੇ 6 ਵੇਰੀਏਬਲ ਕੇ ਮੈਪਸ ਦੀ ਵਰਤੋਂ ਕਰਕੇ ਬੂਲੀਅਨ ਐਕਸਪ੍ਰੈਸ਼ਨਾਂ ਨੂੰ ਸਰਲ ਬਣਾਇਆ ਜਾਂਦਾ ਹੈ। ਗਰੁੱਪਾਂ ਨੂੰ ਵੱਡੇ ਤੋਂ ਵੱਡਾ ਬਣਾਉਣ ਦੇ ਉੱਤੇ ਧਿਆਨ ਕੇਂਦਰਿਤ ਕਰਕੇ ਅਸੀਂ ਗੁੰਝਲਦਾਰ ਐਕਸਪ੍ਰੈਸ਼ਨਾਂ ਨੂੰ ਛੋਟੇ ਰੂਪ ਵਿੱਚ ਲਿਖ ਸਕਦੇ ਹਾਂ, ਭਾਵ ਮਿਨੀਮਾਈਜ਼ ਕਰ ਸਕਦੇ ਹਾਂ। ਜਦੋਂ ਅਸੀਂ ਐਕਸਪ੍ਰੈਸ਼ਨਾਂ ਨੂੰ ਮਿਨੀਮਾਈਜ਼ ਕਰ ਲੈਂਦੇ ਹਾਂ ਤਾਂ ਅਸੀਂ ਘੱਟ ਕੰਪੋਨੈਂਟਸ ਵਾਲੇ ਸਰਕਿਟਾਂ ਨੂੰ ਡਿਜ਼ਾਈਨ ਕਰ ਸਕਦੇ ਹਾਂ, ਜਿਸ ਨਾਲ ਲਾਗਤ ਘਟਦੀ ਹੈ ਅਤੇ ਸਰਕਿਟ ਦੀ ਪ੍ਰੋਸੈਸਿੰਗ ਤੇਜ਼ ਹੁੰਦੀ ਹੈ। ਅਭਿਆਸ ਕਰਦੇ ਰਹੋ, ਕਿਉਂਕਿ ਅਭਿਆਸ ਨਾਲ ਵੱਡੇ ਕੇ ਮੈਪਸ ਨੂੰ ਸਰਲ ਬਣਾਉਣਾ ਹੋਰ ਆਸਾਨ ਲੱਗੇਗਾ। ਤੁਹਾਡੇ ਧਿਆਨ ਲਈ ਧੰਨਵਾਦ।